ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਚੋਲਾ ਸਾਹਿਬ ਦੇ ਆ ਰਹੀਆਂ ਸੰਗਤਾਂ ਖਡਾਲਾ ਸਾਹਿਬ ਤੋਂ ਜਿਹੜੀਆਂ ਡੇਰਾ ਬਾਬਾ ਨਾਨਕ ਸਾਹਿਬ ਜਾਣੀਆਂ ਨੇ, ਉਸ ਸੰਬੰਧ ਵਿੱਚ 20 ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਕੇ ਅੱਜ ਤੱਕ ਨਿਰੰਤਰ ਜਾਰੀ ਹਨ। ਕੱਲ੍ਹ ਨੂੰ ਭੋਗ ਪੈਣੇ ਹਨ ਚਾਰ ਅਖੰਡ ਪਾਠ ਸਾਹਿਬਾਂ ਦੇ। ਉਸ ਵਿੱਚ ਅਸੀਂ ਚਾਰ ਪੰਜ ਪਿੰਡਾਂ ਵੱਲੋਂ, ਪਿੰਡ ਭੈਣੀ ਮੀਆਂ ਖਾਂ, ਪਿੰਡ ਨਵੀਆਂ ਬਾਗੜੀਆਂ, ਪਿੰਡ ਨਵਾਂ ਆਲਮਾ, ਪੁਰਾਣੀਆਂ ਨਵੀਆਂ ਬਾਗੜੀਆਂ, ਮੁੱਲਾਂਵਾਲ, ਭਸਵਾਲ ਅਤੇ ਹੋਰ ਇਲਾਕੇ ਦੀ ਸੰਗਤ ਨਾਲ ਰਲ ਮਿਲ ਕੇ ਇਹ ਸੰਗਤਾਂ ਨੂੰ ਜੀ ਆਇਆਂ ਆਖਣ ਵਾਸਤੇ ਅਸੀਂ ਇਹ ਲੰਗਰ ਦੀ ਜਿਹੜੀ ਪ੍ਰਥਾ ਹੈ, ਇਹ ਸਾਡੇ ਚਾਰ ਪੰਜ ਪਿੰਡਾਂ ਵੱਲੋਂ ਚੱਲੀ ਹੋਈ ਹੈ। ਇਹ ਸਾਡੇ ਸਾਰੇ ਸਹਿਯੋਗੀ ਹੈ, ਟੀਮ ਜਿਹੜੀ ਹੈਗੀ ਹੈ, ਸਾਡੇ ਖਜ਼ਾਨਚੀ ਸਾਹਿਬ ਨੇ ਸਰਦਾਰ ਹਰਵਿੰਦਰ ਸਿੰਘ ਜੀ ਸੂਬੇਦਾਰ ਸਾਹਿਬ। ਸੋ ਅਸੀਂ ਅੱਜ ਦੇ ਸਮੇਂ ਵਿੱਚ ਪੂਰੀ ਔਰ ਅਪੀਲ ਕਰਾਂਗੇ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਨਸ਼ਿਆਂ ਤੋਂ ਵਰਜਿਤ ਹੋਣਾ ਚਾਹੀਦਾ ਅਤੇ ਗੁਰੂ ਨਾਲ ਜੁੜਨਾ ਚਾਹੀਦਾ। ਸਾਡੇ ਗੁਰੂ ਦੀ ਫਿਲਾਸਫਰ ਹੀ ਇਹ ਹੈ ਵੀ ਆਪਾਂ ਚੰਗਾ ਜੀਵਨ ਬਤੀਤ ਕਰੀਏ, ਦਸਾਂ ਨਹੁੰਆਂ ਦੀ ਕਿਰਤ ਕਰੀਏ, ਵੰਡ ਛਕੀਏ। ਸੋ ਇੰਨਾ ਕੁ ਜੀ ਕਹਿੰਦਾ ਹੋਇਆ ਮੈਂ ਖਿਮਾ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉੱਤਮ ਸਿੰਘ ਨਵੀਆਂ ਬਾਗੜੀਆਂ। ਅਸੀਂ ਅੱਜ ਇੱਥੇ ਜੋ ਸੰਗਤ ਖਡਾਲਾ ਤੋਂ ਚੱਲਦੀ ਆ ਤੇ ਡੇਰਾ ਬਾਬਾ ਨਾਨਕ ਦੇ ਜਾਂਦੀ ਆ, ਉਹਦੇ ਸਵਾਗਤ ਵਾਸਤੇ ਸੰਗਤਾਂ ਵੱਲੋਂ ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿਣ ਵਾਸਤੇ ਲੰਗਰਾਂ ਦੀ ਤਿਆਰੀ ਚੱਲਣ ਡਈ ਆ। ਜਿਹੜੇ ਅਖੰਡ ਪਾਠ ਗੁਰੂ ਮਹਾਰਾਜ ਲੋਕਾਂ ਦੀਆਂ ਆਸਾਂ ਪੂਰੀਆਂ ਕਰਦਾ ਵਾ, ਉਹਦੀਆਂ ਸੁੱਖਣਾ ਲੋਕ ਹਰ ਸਾਲ ਕਰਦੇ ਆ ਤੇ ਗੁਰੂ ਮਹਾਰਾਜ ਆਸਾਂ ਪੂਰੀਆਂ ਕਰਦਾ ਤੇ ਅਖੰਡ ਪਾਠ ਲੜੀ ਜਿਹੜੀ 20 ਤਰੀਕ ਤੋਂ ਚੱਲੂ ਆ, ਲਗਾਤਾਰ ਉਹ ਚੱਲਣ ਡਈ ਆ ਤੇ ਸੰਗਤਾਂ ਆਉਂਦੀਆਂ ਨੇ ਤੇ ਸੇਵਾ ਕਰਦੀਆਂ ਨੇ।
ਜੋ ਗੁਰੂ ਮਹਾਰਾਜ ਕੋਲ ਮੰਗਦੀਆਂ ਨੇ, ਉਹ ਸੱਚੇ ਪਾਤਸ਼ਾਹ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਇਹ ਜੋ ਸੰਗਤਾਂ ਖੰਡਿਆਲਾ ਸਾਹਿਬ ਤੋਂ ਚੱਲ ਕੇ ਤੇ ਡੇਰਾ ਬਾਬਾ ਨਾਨਕ, ਚੋਲਾ ਸਾਹਿਬ ਜਾਂਦੀਆਂ ਹਨ। ਇਹ ਜਿੰਨੇ ਸਾਡੇ ਭਰਾ ਇਕੱਠੇ ਹੋਏ ਹਨ, ਸਾਡੀ ਟੀਮ ਹੈ ਲੰਗਰ ਵਾਲੀ, ਇਹ ਉਹਨਾਂ ਦਾ ਸਵਾਗਤ ਕਰਨ ਵਾਸਤੇ ਤੇ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਇੱਥੇ ਸਾਰੇ ਇਕੱਠੇ ਹੋਏ ਹਨ। ਤੇ ਇਹ ਜਿਹੜਾ ਸਾਡਾ ਇੱਥੇ ਲੰਗਰ ਹੈ, ਜਦੋਂ ਤੋਂ ਇੱਥੇ ਅਖੰਡ ਪਾਠ ਸ਼ੁਰੂ ਹੁੰਦੇ ਹਨ, ਉਸ ਦਿਨ ਤੋਂ ਹੀ ਇੱਥੇ ਲੰਗਰ ਚੱਲਣਾ ਸ਼ੁਰੂ ਹੋ ਜਾਂਦਾ ਹੈ। ਤੇ ਇਹ ਸਾਰੇ ਲੋਕ ਜੋ ਸਾਡੇ ਚਾਰ ਪੰਜ ਪਿੰਡ ਹਨ, ਉਹ ਸਾਰੇ ਇਕੱਠੇ ਹੋ ਕੇ ਇਹਨਾਂ ਲੰਗਰਾਂ ਦੀ ਸੇਵਾ ਕਰਦੇ ਹਨ। ਤੇ ਸਭ ਤੋਂ ਵਿਸ਼ੇਸ਼ ਇਸ ਲੰਗਰ ਦੀ ਇਹ ਹੈ ਕਿ ਇੱਥੇ ਕੋਈ ਉਗਰਾਹੀ ਨਹੀਂ, ਕੋਈ ਰੌਲਾ ਨਹੀਂ ਪੈਂਦਾ ਕਿ ਇਹ ਕਿਸੇ ਦੇ ਪੁੱਤ ਬਾਹਰ ਭੇਜ ਦਿਆਂਗੇ, ਕਿਸੇ ਦੇ ਜਹਾਜ਼ ਬਾਹਰ ਚੜ੍ਹਾ ਦਿਆਂਗੇ। ਇੱਥੇ ਬੜੀ ਸੁੱਖ ਸ਼ਾਂਤੀ ਦੇ ਨਾਲ, ਤੇ ਇਹ ਜਿਨ੍ਹਾਂ ਸੰਤਾਂ ਮਹਾਂਪੁਰਸ਼ਾਂ ਨੇ ਇਹ ਲੰਗਰ ਚਲਾਇਆ ਸੀ, ਉਹਨਾਂ ਨੇ ਹਦਾਇਤ ਕੀਤੀ ਸੀ ਭਈ ਇੱਥੇ ਕੋਈ ਰੌਲਾ ਨਹੀਂ ਪਾਉਣਾ, ਕਿਸੇ ਕੋਲ ਕੋਈ ਮੰਗਣਾ ਨਹੀਂ। ਤੇ ਜਦੋਂ ਦਾ ਇਹ ਲੰਗਰ ਚੱਲ ਰਿਹਾ, ਕੋਈ ਘਾਟਾ ਨਹੀਂ, ਬਲਕਿ ਮੈਨੂੰ ਪਤਾ ਚੱਲਾ ਹੈ ਕਿ ਇੱਥੇ ਪੈਸੇ ਬਚਦੇ ਹਨ ਇੰਨਾ ਖਰਚ ਕਰਨ ਤੋਂ ਬਾਅਦ ਵੀ। ਸੋ ਇਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵੀਰ ਸੇਵਾ ਕਰਦੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ ਹਨ ਤੇ ਬੜੇ ਸੁਚੱਜੇ ਢੰਗ ਨਾਲ ਇਹਦਾ ਉਹਨਾਂ ਨੇ ਪ੍ਰਬੰਧ ਕੀਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਜਦੋਂ ਆਪਣੀਆਂ ਸੰਗਤਾਂ ਆਉਣਗੀਆਂ ਤੇ ਅਸੀਂ ਉਹਨਾਂ ਦਾ ਵੀ ਬੜੇ ਜ਼ੋਰ ਸ਼ੋਰ ਦੇ ਨਾਲ ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।